ਅਖਿਲ 파ਰਤੀ ਸ਼ਰੋਮਣੀ ਮਹਾਜਨ ਸਭਾ ਯੂਥ ਵਿੰਗ ਵੱਲੋਂ ਇੰਡੀਅਨ ਪ੍ਰੀਮੀਅਰ ਲੀਗ ਆਈਪੀਐਲ ਦੀ ਤਰਜ਼ ਤੇ ਪਹਿਲਾ ਆਲ ਇੰਡੀਆ ਟੀ20 ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾਏਗਾ ਜਿਸ ਵਿੱਚ ਪੂਰੇ ਭਾਰਤ ਦੀਆਂ ਟੀਮਾਂ ਭਾਗ ਲੈਣਗੀਆਂ ਐਮਪੀਐਲ ਨਾਲ ਸੰਬੰਧਿਤ ਟੈਸਟਿੰਗ ਮੈਚ ਅੱਜ ਸਰਕਾਰੀ ਕਾਲਜ ਗੁਰਦਾਸਪੁਰ ਦੇ ਮੈਦਾਨ ਵਿੱਚ ਹੋਇਆ ਅੱਜ ਦਾ ਮੈਚ ਦੀਨਾ ਨਗਰ ਦੀ ਟੀਮ ਨੇ ਜਿੱਤਿਆ ਜਦਕਿ ਗੁਰਦਾਸਪੁਰ ਦੀ ਟੀਮ ਦੇ ਟ੍ਰਾਇਲ ਵਿੱਚ ਵੀ 33 ਖਿਡਾਰੀਆਂ ਦੀ ਚੋਣ ਕੀਤੀ ਗਈ ਹੈ ਜਿਨ੍ਹਾਂ ਵਿੱਚੋਂ ਗੁਰਦਾਸਪੁਰ ਦੀ ਟੀਮ ਬਣਾਈ ਜਾਵੇਗੀ ਜਲੰਧਰ ਤੋਂ ਪਹੁੰਚੇ ਅਖਿਲ ਭਾਰਤੀ ਮਹਾਜਨ ਸ਼ਰੋਮਣੀ ਸਭਾ ਦੇ ਕੌਮੀ ਮੀਡੀਆ ਕੋਆਰਡੀਨੇਟਰ ਹਿਮਾਂਚੂ ਮਹਾਜਨ ਅਤੇ ਮਹਾਜਨ ਵੈਲਫੇਅਰ ਸੁਸਾਇਟੀ ਦੇ ਵਿਕਾਸ ਸਮਾਜ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅਖਿਲ ਭਾਰਤੀ ਮਹਾਜਨ ਸ਼ਰੋਮਣੀ ਸਭਾ ਦੇ ਕੌਮੀ ਪ੍ਰਧਾਨ ਜੰਗੀ ਲਾਲ ਮਹਾਜਨ ਅਤੇ ਸ਼ਰੋਮਣੀ ਮਹਾਜਨ ਸਭਾ ਯੂਥ ਦੇ ਪ੍ਰਧਾਨ ਅਮਿਤ ਗੁਪਤਾ ਦੀ ਰਹਿਨਮਾਈ ਹੇਠ ਸ਼ਰੋਮਣੀ ਮਹਾਜਨ ਸਭਾ ਲਗਾਤਾਰ ਖੂਨ ਦਰਾਂ ਨੇ ਕੈਂਪ ਲਗਾਉਣ ਅਤੇ ਲੋੜਵੰਦਾ ਦੀ ਸਹਾਇਤਾ ਵਰਗੇ ਲੋਕ ਭਲਾਈ ਕੰਮ ਕਰਦੀ ਆ ਰਹੀ ਹੈ ਮਹਾਜਨ ਪ੍ਰੀਮੀਅਰ ਲੀਗ ਯਾਨੀ MPL ਦੇ ਲਗਭਗ 2 ਮਹੀਨੇ ਚੱਲਣ ਵਾਲੇ T20 ਮੈਚਾਂ ਵਿੱਚ ਪੂਰੇ ਭਾਰਤ ਦੇ ਵੱਖ-ਵੱਖ ਰਾਜਿਆਂ ਤੋਂ ਖਿਡਾਰੀ ਆ ਕੇ ਭਾਗ ਲੈ ਰਹੇ ਹਨ ਅਸੀਂ ਮਹਾਜਨ ਵੈਲਫੇਅਰ ਸੁਸਾਇਟੀ ਗੁਰਦਾਸਪੁਰ ਨੂੰ ਅਕਲ ਭਾਰਤੀ ਮਹਾਜਨ ਸ਼ਰੋਬਨੀ ਸਭਾ ਯੂਥ ਵਿੰਗ ਦਾ ਬਹੁਤ ਆਭਾਰੀ ਆ ਅੱਜ ਉਹਨਾਂ ਨੇ ਸਾਡੇ ਗੁਰਦਾਸਪੁਰ ਚ ਆਨ ਪਾਏ ਨੇ ਤੇ ਅੱਜ ਗੁਰਦਾਸਪੁਰ ਵਿੱਚ ਗੁਰਦਾਸ ਦੀਨਾਨਗਰ ਗੜੀਵਾਲ ਦੀ ਮਾਜਿੰਦੀ ਸਭਾ ਦੀ ਟੀਮਾਂ ਦਾ ਮੈਚ ਸੀ ਤੇ ਬੜਾ ਅੱਛਾ ਭੰਗੜਾ ਮੈਚ ਹੋਇਆ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ ਤੇ ਨਾਲ ਹੀ ਅੱਜ ਗੁਰਦਾਸਪੁਰ ਮਹਾਨ ਸਭਾ ਦੀ ਟੀਮ ਦੇ ਟ੍ਰਾਇਲ ਵੀ ਸੀ ਉਹਨਾਂ ਵਿੱਚ ਕਾਫੀ ਸੰਖਿਆ ਦੇ ਲੋਕਾਂ ਨੇ ਪਾਗ ਲਿਆ ਤੇ ਅਸੀਂ 25 ਬੰਦੇ ਸ਼ਾਰਟਲਿਸਟ ਸ਼ਾਰਟਲਿਸਟ ਕੀਤੇ ਨੇ ਇਹ ਜਿਹੜੇ 25 ਬੰਦੇ ਸ਼ਾਰਟਲਿਸਟ ਕੀਤੇ ਆ ਇਹਨਾਂ ਵਿੱਚੋਂ ਹੀ ਪਲੇਇੰਗ 11 ਚੁਣੀ ਜਾਏਗੀ ਤੇ ਨੈਕਸਟ ਪ੍ਰੋਬਬਲੀ ਨੈਕਸਟ ਸੰਡੇ ਸਾਡਾ ਗੁਰਦਾਸਪੁਰ ਦਾ ਪ੍ਰੈਕਟਿਸ ਮੈਚ ਹੋਏਗਾ ਗਵਰਨਮੈਂਟ ਕਾਲਜ ਗੁਰਦਾਸਪੁਰ ਵਿੱਚ ਇਹ ਟੂਰਨਾਮੈਂਟ ਕਾਲ ਇੰਡੀਆ ਲੈਵਲ ਤੇ ਹੋ ਰਿ ਸਾਡੇ ਵਿੱਚ ਹਿਮਾਂਸ਼ੂ ਜੀ ਤੇ ਸਾਹਿਲ ਗੁਪਤਾ ਜੀ ਜਲੰਧਰੋਂ ਆਏ ਨੇ ਉਹੀ ਕੋਆਰਡੀਨੇਟਰ ਨੇ ਸਾਡੇ ਏਰੀਆ ਦੇ ਤੇ ਜਿੱਸਾ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੋਏਗਾ 1 ਲੱਖ ਰੁਪਿਆ 22 ਜੀਨਰ ਹੈ ਜਿਹੜਾ ਵਿਨਿੰਗ ਟੀਮ ਨੂੰ ਮਿਲਣਾ ਤੇ ਹੋਰ ਵੀ ਪ੍ਰਾਈਜ਼ੇਜ਼ ਨੇ ਇਹਦੇ ਵਿੱਚ ਸਾਡੇ ਪ੍ਰੋਬਬਲੀ 35 ਛਤਰੀ ਮਾਨ ਗਿਆ ਉਹਦੇ ਹਿੰਦੂਸਤਾਨ ਵਿੱਚੋਂ ਤੇ ਸਾਡੇ ਸਿਰਫ ਇਹਦੇ ਮਾਰਜਿਨ ਤੇ ਗੁਪਤਾ ਜੀ ਇਟ ਇਨਵੋਲ ਨੇ ਉਹੀ ਖੇਡ ਖੇਡ ਸਕਦੇ ਨੇ ਹੋਰ ਪਾਜੀ ਅੱਜ ਦੀਨਾ ਨਗਰ ਤੇ ਧਾਰੀਵਾਲ ਵਿਚਾਲੇ ਮੈਚ ਹੋਇਆ ਜਿਹਦੇ ਵਿੱਚ ਮੈਂ ਆਪਣੇ ਛੋਟੇ ਵੀਰ ਨੂੰ ਮੈਦਾਨ ਦੇ ਵਿੱਚ ਕੈਪਟਨਸੀ ਦਾ ਮੌਕਾ ਦਿੱਤਾ ਉਦਾਂ ਮੈਨੂੰ ਮਿਲਿਆ ਤੇ ਸੰਭਾਲਿਆ ਮੇਰੇ ਭਰਾ ਨੇ ਤੇ ਬਹੁਤ ਬਖੂਬੀ ਨਿਭਾਇਆ ਤੇ ਲਾਸਟ ਆ ਕੇ ਜਿਹੜਾ ਮੈਚ ਦਾ ਫਜਾ ਸੀ ਲਾਸਟ ਆ ਕੇ ਲਾਸਟ ਓਵਰ ਦੇ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਪਰਫਾਰਮ ਕਰਦੇ ਹੋਏ ਠੀਕ ਹੈ ਅਸੀਂ ਬਹੁਤ ਹੀ ਵਧੀਆ ਢੰਗ ਨਾਲ ਜਿੱਤ ਪ੍ਰਾਪਤ ਕੀਤੀ ਤੇ ਇਹਦੇ ਬਾਰੇ ਸਾਡੇ ਦੱਸਗੇ ਛੋਟੇ ਵੀਰ ਜੀ ਦੱਸੋ ਪਲੀਸ ਅੱਜ ਮਹਿੰਸਾਵਾ ਦੇ ਆਲਓਵਰ ਇੰਡੀਆ ਦੇ ਪ੍ਰਧਾਨ ਅਮਿਤ ਮਹਾਜਨ ਜੀ ਦੀ ਨਹਿਰਮਾਨ ਜੀ ਦੇ ਵਿੱਚ ਜਿਹੜਾ ਵੀ ਇਹ ਸਾਰਾ ਪ੍ਰੋਗਰਾਮ ਉਹਨਾਂ ਨੇ ਮਹਿੰਨਾਂ ਨੂੰ ਪੂਰੇ ਯੂਥ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਟੂਰਨਾਮੈਂਟ ਕ੍ਰਿਕਟ ਦੇ ਰੂਪ ਚ ਕਿ ਜਿੱਥੇ ਸਾਰੇ ਮਹਾਜਨ ਜੁਵਾ ਇਕੱਠੇ ਹੋ ਕੇ ਨਾਲ ਆ ਕੇ ਕਮਿਊਨਿਟੀ ਦੇ ਨਾਲ ਚੱਲਣ ਤੇ ਉਸੇ ਹੀ ਮਤਲਬ ਕਮਿਊਨਿਟੀ ਨੂੰ ਇਕੱਠੇ ਕਰਨ ਦੇ ਲਈ ਉਹਨਾਂ ਨੇ ਟੂਰਨਾਮੈਂਟ ਦੀ ਮੁਹਿੰਮ ਚਲਾਈ ਤੇ ਅੱਜ ਦਿਨਾਨਗਰ ਸਟ੍ਰਾਈਕਰ ਤੇ ਧਾਰੀਵਾਲ ਦਾ ਵਿੱਚ ਮੈਚ ਸੀਗਾ ਪ੍ਰੈਕਟਿਸ ਮੈਚ ਜਿਹੜਾ ਕਿ ਦੀਨਾ ਨਗਰ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਆ ਲਾਸਟ ਓਵਰ ਦੇ ਵਿੱਚ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜੂਟ ਇੱਥੇ ਕੱਢਾ ਹੋਇਆ ਆ ਤੇ ਬਹੁਤ ਖੁਸ਼ੀ ਦੀ ਗੱਲ ਆ ਬੜੀ ਕਮਿਊਨਿਟੀ ਬਣਾਏ ਸੀਗੇ ਤੁਸੀਂ ਕਿੰਨਾ 155 ਰਨ ਬਣਾਏ ਸੀਗੇ ਦੀਨਾ ਨਗਰ ਦੀ ਟੀਮ ਨੇ ਤੇ 135 ਰਨ ਤੇ ਆਲ ਆਊਟ ਹੋ ਗਈ ਧਾਰੀਵਾਲ ਦੀ ਟੀਮ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦੇ ਦੇ ਜਿਹੜੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਜੰਗੀ ਲਾਲ ਮਹਾਜਨ ਜੀ ਜਿਹੜੇ ਐਮਐਲਏ ਮੁਕੇਰੀਆ ਨੇ ਉਹਨਾਂ ਦੀ ਪ੍ਰੇਰਣਾ ਨਾਲ ਤੇ ਸ਼੍ਰੀ ਰਜਿੰਦਰ ਗੁਪਤਾ ਜੀ ਜਿਹੜੇ ਸੈਕਟਰੀ ਨੇ 올 ਇੰਡੀਆ ਮਹਾਜਨ ਸ਼ਰੌਣੀ ਸਭਾ ਦੇ ਉਹਨਾਂ ਦੀ ਪ੍ਰੇਰਣਾ ਨਾਲ ਸ਼੍ਰੀ ਅਮਿਤ ਗੁਪਤਾ ਜੀ ਜਿਹੜੇ 올 ਇੰਡੀਆ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਬਣਾਏ ਨੇ ਉਹਨਾਂ ਦਾ ਪ੍ਰੋਜੈਕਟ ਹੈ ਬੜਾ ਅੱਛਾ ਇੱਕ ਸਾਰੇ ਦੇਸ਼ ਦੇ ਯੁਵਾਵਾਂ ਨੂੰ ਇਕੱਠਾ ਕਰਨ ਦਾ ਉਹਦੇ ਅੰਡਰ ਅਸੀਂ ਪਹਿਲੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਅਯੁੱਧਿਆ ਵੀ ਸਾਰੇ ਦੇਸ਼ ਤੋਂ ਸਾਰੀਆਂ ਟੀਮਾਂ ਜਾ ਰਹੀਆਂ ਨੇ ਬੜੇ ਸ਼ਰਧਾਲੂ ਜਾ ਰਹੇ ਨੇ ਉਹਦੇ ਅੰਡਰ ਹੀ ਅਸੀਂ ਇੱਕ ਹੋਰ ਪ੍ਰੋਜੈਕਟ ਲਾਇਆ ਜਿਹੜਾ ਕਿ ਸਾਰੇ ਦੇਸ਼ ਵਿੱਚ ਤੋਂ ਟੀਮਾਂ ক্রিকেট ਖੇਡਣ ਗਈਆਂ ਸਾਰਿਆਂ ਵੱਖਰੇ ਵੱਖਰੇ ਸ਼ਹਿਰਾਂ 'ਚ ਅੱਜ ਜਲੰਧਰ 'ਚ ਵੀ ਮੈਚ ਸੀਗੇ ਅੱਜ ਗੁਰਦਾਸਪੁਰ 'ਚ ਵੀ ਮੈਚ ਚੱਲ ਰਿਹਾ ਹੈ ਗੁਰਦਾਸਪੁਰ ਦੀ ਟੀਮ ਨੇ ਆਪਣੇ ਟ్రਾਇਲ ਕੀਤੇ ਨੇ ਧਾਰੀਵਾਲ ਦੀ ਟੀਮ ਆਈ ਹੈ ਉਹਦਾ ਤੇ ਦੀਨਾ ਨਗਰ ਦੀ ਟੀਮ ਦਾ ਮੈਚ ਚੱਲ ਰਿਹਾ ਹੈ ਜਿਹਦਾ ਬਹੁਤ ਹੀ ਬਹੁਤ ਬਹੁਤ ਉੱਗਾ ਸਮਰਥਨ ਮਿਲਿਆ ਸਾਨੂੰ ਸਾਰੇ ਸ਼ਹਿਰਾਂ ਤੋਂ ਅੱਜ ਉਹ ਚੱਲ ਰਿਹਾ ਹੈ ਜਿਹਦੇ ਅੰਡਰ ਹੁਣ ਅਸੀਂ ਟੂਰਨਾਮੈਂਟ ਚਲਾ ਰਹੇ ਹਾਂ ਔਰ ਜਿਹੜੀ ਪੂਰੇ ਇੰਡੀਆ 'ਚ ਟੀਮ ਜਿੱਤੇਗੀ ਉਹਨਾਂ ਨੂੰ 1 ਲੱਖ ਰੁਪਏ ਦਾ ਇਨਾਮ ਅਮਿਤ ਗੁਪਤਾ ਜੀ ਵੱਲੋਂ ਯੂਥ ਦੇ ਜਿਹੜੇ ਪ੍ਰੈਜ਼ੀਡੈਂਟ ਹਨ ਉਹਨਾਂ ਵੱਲੋਂ ਦਿੱਤਾ ਜਾਏਗਾ ਜਿਹਦਾ ਬਹੁਤ ਸਮਰਥਨ ਮਿਲ ਰਿਹਾ ਕਿੰਨੀਆਂ ਟੀਮਾਂ ਕਿੰਨੀਆਂ ਟੀਮਾਂ ਹਿੱਸਾ ਲੈ ਆ ਰਹੀ ਹੈ ਤੇ ਕਿੱਥੇ ਕਿੱਥੇ ਮੈਚ ਹੋਣਗੇ ਫਿਲਹਾਲ 14 ਟੀਮਾਂ ਹੋ ਗਈਆਂ ਔਰ ਹਾਲੇ ਵੀ ਹਾਲੇ ਤੇ ਪ੍ਰੈਕਟਿਸ ਵੀ ਸ਼ੁਰੂ ਹੋਏ ਨੇ ਤੇ ਇੰਨਾ ਸਮਰਥਨ ਮਿਲ ਰਿਹਾ ਕਿ ਇਹ ਟੀਮਾਂ ਹੋ ਸਕਦਾ ਹੈ 25 ਤੋਂ 30 ਵੀ ਹੋ ਜਾਣ ਔਰ ਇਸ ਤੋਂ ਵੀ ਉੱਪਰ ਹੋਣ ਦੀ ਉਮੀਦ ਹੈਗੀ ਹੈ ਤੇ ਫਾਈਨਲ ਮੈਚ ਜੇ ਸਭ ਕੁਝ ਅੱਛਾ ਰਿਹਾ ਜਾਂ ਤੇ ਸਾਡਾ ਫਾਈਨਲ ਮੈਚ ਜਾਏਗਾ ਧਰਮਸ਼ਾਲਾ ਤੇ ਯਾ ਫਾਈਨਲ ਮੈਚ ਹੋਏਗਾ ਦੇਰਾ ਦੋਨ ਔਰ ਉਹ ਅਕੋਰਡਿੰਗ ਵਕਤ ਦਸੇਗਾ ਕਿ ਕੀ ਅਗੋ ਆ ਰਿਹਾ ਪਰ ਬਹੁਤ ਹੀ ਸਕਸੈਸਫੁਲ ਲੇ ਸਾਡਾ ਟੂਰਨਾਮੈਂਟ ਹੋ ਰਿਹਾ ਅਸੀਂ ਸਾਡੇ ਨਾਲ ਯੂਵਾ ਵਿੰਗ ਤੋਂ ਆਲ ਇੰਡੀਆ ਦੇ ਉਧੇਦਾਰ ਰਕੇਸ਼ ਜੀ ਦੀਨਾ ਨਗਰ ਤੋਂ ਸਾਹਿਲ ਜੀ ਜਲੰਧਰ ਤੋਂ ਦੀਪਕ ਜੀ ਜਲੰਧਰ ਤੋਂ ਦਿక్షిਤ ਜੀ ਜਲੰਧਰ ਤੋਂ ਆਏ ਨੇ ਉਹਨਾਂ ਦਾ ਬਹੁਤ ਧੰਨਵਾਦ ਹੈ ਤੇ ਸਾਡੇ ਗੁਰਦਾਸਪੁਰ ਤੋਂ ਵਿਕਾਸ ਜੀ ਜਿਨ੍ਹਾਂ ਨੇ ਸਾਰਾ ਕੁਝ ਆਰਗੇਨਾਈਜ਼ ਕਰਾਇਆ ਹੈ ਸਾਡੇ ਗਰਾਊਂਡ ਤੋਂ ਲੈ ਕੇ ਖਾਣ ਪੀਣ ਤੱਕ ਦੇ ਸਾਰੇ ਇੰਤਜ਼ਾਮ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ